ਸੂਬੇ ਦੀ ਬਾਗਡੋਰ ਦੇਣੀ ਹੈ, ਇੱਕ ਵੱਡਾ ਫੈਸਲਾ ਹੈ। ਜੇ ਸਹੀ ਫੈਸਲਾ ਹੋ ਜਾਂਦਾ ਹੈ ਤੇ ਪੰਜ ਸਾਲ ਚੰਗੇ ਟੱਪ ਜਾਂਦੇ ਆ, ਜੇ ਗਲਤ ਫੈਸਲਾ ਹੁੰਦਾ ਤੇ ਪੰਜ ਸਾਲ ਬਰਬਾਦ ਹੋ ਜਾਂਦੇ ਆ। ਫੈਸਲਾ ਕਰਨ ਵਾਸਤੇ ਤੁਹਾਡੇ ਸਾਹਮਣੇ ਚਾਰ ਮੁੱਖ ਪਾਰਟੀਆਂ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਹੈ, ਕਾਂਗਰਸ, ਤੀਜੀ ਆਮ ਆਦਮੀ ਪਾਰਟੀ, ਚੌਥਾ ਬੀਜੇਪੀ ਤੇ ਉਹਨਾਂ ਦੇ ਜੋ ਗਠਬੰਧਨ ਹੋਊਗਾ ਉਹਦੇ ਨਾਲ। ਹੁਣ ਚਾਰਾਂ ਚੋਂ ਦੇਖਣਾ ਕਿਹੜੀ ਪਾਰਟੀ ਦਿਲੋਂ ਸੇਵਾ ਕਰਦੀ ਹੈ ਤੇ ਕਰਦੀ ਰਹੀ ਹੈ ਤੇ ਕਰੂਗੀ। ਜੇ ਚਾਰੇ ਪਾਰਟੀਆਂ ਦਾ ਵਿੱਚ ਦੇਖੀਏ, ਚਾਰਾਂ ਚੋਂ ਕੱਲੀ ਇੱਕ ਪਾਰਟੀ ਹੈ ਜੋ ਪੰਜਾਬ ਦੀ ਹੈ। ਕਾਂਗਰਸ ਪਾਰਟੀ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਹਿੰਦੁਸਤਾਨ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ। ਪੰਜਾਬ ਦੀ ਪਾਰਟੀ ਹੈ, ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਬਹੁਜਨ ਸਮਾਜ ਪਾਰਟੀ ਦਾ ਵੀ ਜਨਮ ਪੰਜਾਬ 'ਚ ਹੋਇਆ। ਬਾਬੂ ਕਾਂਸ਼ੀ ਰਾਮ ਜੀ ਪਹਿਲੀ ਵਾਰ ਇਲੈਕਸ਼ਨ ਲੜੇ, ਉਦੋਂ ਸ਼੍ਰੋਮਣੀ ਅਕਾਲੀ ਦਲ ਬੀਐਸਪੀ ਦਾ ਗੱਠਜੋੜ ਸੀ ਛਿਆਨਵੇਂ ਵਿੱਚ, ਉਹ hoshiarpur ਤੋਂ ਜਿੱਤੇ ਤੇ ਮੈਂ ਉਦੋਂ ਫਰੀਦਕੋਟ ਤੋਂ ਜਿੱਤਿਆ ਸੀ ਇਕੱਠੇ ਗੱਠਜੋੜ ਦੇ ਵਿੱਚ। ਬਾਬੂ ਕਾਂਸ਼ੀ ਰਾਮ ਜੀ ਨੇ ਪਹਿਲੇ ਡੀ ਐਸ ਫੋਰ ਬਣਾਈ, ਫਿਰ ਬਹੁਜਨ ਸਮਾਜ ਪਾਰਟੀ ਬਣਾ ਕੇ ਆ ਜਿਹੜੀ ਮੂਵਮੈਂਟ ਪੂਰੇ ਦੇਸ਼ ਖੜੀ ਕੀਤੀ, ਪਰ ਹੈ ਸ਼ੁਰੂ ਪੰਜਾਬ ਤੋਂ ਹੀ। ਹੁਣ ਤੁਹਾਨੂੰ ਫੈਸਲਾ ਕਰਨਾ ਹੈ, ਕਾਂਗਰਸ ਪਾਰਟੀ ਦੇ ਜਿਹੜੇ ਸਾਰੇ ਫੈਸਲੇ ਹੈ ਉਹ ਸੋਨੀਆ ਗਾਂਧੀ ਕਰਦੀ ਹੈ। ਕਿਹਨੂੰ ਮੁੱਖ ਮੰਤਰੀ ਬਣਾਉਣਾ ਤੁਸੀਂ ਫੈਸਲਾ ਨਹੀਂ ਕਰ ਸਕਦੇ, ਫੈਸਲਾ ਸੋਨੀਆ ਗਾਂਧੀ ਨੇ ਕਰਨਾ ਹੈ। ਕਿਹਨੂੰ ਮੰਤਰੀ ਬਣਾਉਣਾ, ਕੀ ਦੇਣਾ ਪੰਜਾਬ ਵਾਸਤੇ, ਸਾਰੇ ਫੈਸਲੇ ਉੱਤੋਂ ਆਉਂਦੇ। ਉਵੇਂ ਹੀ ਕੇਜਰੀਵਾਲ ਫੈਸਲਾ ਕਰਦਾ ਹੈ ਕਿਹਨੂੰ ਮੁੱਖ ਮੰਤਰੀ ਬਣਾਉਣਾ ਹੈ, ਬਣਾਉਣਾ ਨਹੀਂ ਬਣਾਉਣਾ, ਕੀ ਗਰੰਟੀ ਦੇਣੀ ਹੈ, ਕੇਜਰੀਵਾਲ ਫੈਸਲਾ ਕਰਦਾ ਹੈ। ਕੋਈ ਪੰਜਾਬ ਦਾ ਉਹਨਾਂ ਦਾ ਲੀਡਰ ਦੀ ਹਿੰਮਤ ਨਹੀਂ ਹੈ ਕਿ ਬੋਲ ਪਏ।
ਉਵੇਂ ਹੀ ਭਾਰਤੀ ਜਨਤਾ ਪਾਰਟੀ ਵਿੱਚ ਅਮਿਤ ਸ਼ਾਹ ਤੇ ਮੋਦੀ ਸਾਹਿਬ ਹੈ। ਹੁਣ ਇੱਕ ਗੱਲ ਤੁਹਾਡੇ ਸਾਹਮਣੇ ਹੈ, ਜਿਹੜੀਆਂ ਆ ਤਿੰਨੇ ਪਾਰਟੀਆਂ, ਜੇ ਕੋਈ ਝਗੜਾ ਪੈ ਜੇ ਸੈਂਟਰ ਤੇ ਪੰਜਾਬ ਵਿੱਚ ਕੋਈ ਮੁੱਦਿਆਂ ਤੇ, ਜਿਹੜੀਆਂ ਉਹ ਪਾਰਟੀਆਂ ਉਹ ਤੁਹਾਡੀ ਲੜਾਈ ਨਹੀਂ ਲੜਨੀਆਂ, ਤੁਹਾਡੇ ਸਾਹਮਣੇ ਹੈ। ਆ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਿੱਲੀ ਹੈ, ਮੋਦੀ ਸਾਹਿਬ ਨੇ ਕਾਲੇ ਕਾਨੂੰਨ ਬਣਾਤੇ, ਪਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਨੂੰ ਮੋਦੀ ਸਾਹਿਬ ਦੇ ਹੱਕ 'ਚ ਹੀ ਬਿਆਨ ਦੇਣਾ ਪਿਆ, ਖਿਲਾਫ ਨਹੀਂ ਦੇ ਸਕੇ ਉਹ।